ਸਮਾਂ ਕਿਸੇ ਲਈ ਵੀ ਨਹੀਂ ਰੁਕਦਾ, ਇਸ ਲਈ ਇਸ 'ਤੇ ਕਾਬੂ ਪਾਉਣਾ ਸਿੱਖੋ। ਮਿਹਨਤ ਉਹ ਜਾਦੂ ਹੈ ਜਿਹੜਾ ਕਿ ਤੁਹਾਡੀ ਕਿਸਮਤ ਬਦਲ ਕੇ ਰੱਖ ਸਕਦਾ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਜੀ ਅੱਜ ਮੇਰੀ ਵੀਡੀਓ ਸ਼ੁਰੂ ਹੋ ਰਹੀ ਹੈਗੀ 3:10 'ਤੇ। ਅਤੇ ਜੀ ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ, ਪਲੀਜ਼ ਮੇਰੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ, ਅਤੇ ਜਿਨ੍ਹਾਂ ਦਾ ਕੀਤਾ ਹੋਇਆ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ। ਅਤੇ ਅੱਜ ਮੈਂ 3:10 'ਤੇ ਸ਼ੁਰੂ ਮੋਰਨਿੰਗ ਦੇ ਟਾਈਮ 'ਤੇ ਵੀਡੀਓ ਸ਼ੁਰੂ ਕੀਤੀ ਹੈਗੀ। ਮੇਰਾ ਅੱਜ ਤੁਹਾਡੇ ਨਾਲ ਮੋਰਨਿੰਗ ਰੂਟੀਨ ਜਿਹੜਾ ਮੈਂ ਸ਼ੇਅਰ ਕਰਦੀ ਹੈਗੀ। 3:10 ਤੋਂ ਲੈ ਕੇ ਮੇਰਾ ਇਹ ਰੂਟੀਨ ਆ ਜਿਹੜਾ 7 ਵਜੇ ਤੱਕ ਹੈਗਾ। ਇਹ ਮਤਲਬ ਦੇਖੋ, ਮੈਂ ਸਵੇਰੇ ਜਦੋਂ ਉੱਠੀ, ਸਭ ਤੋਂ ਪਹਿਲਾਂ ਮੈਂ ਆਪਣੇ ਲਈ ਪਾਣੀ ਗਰਮ ਕੀਤਾ। ਫਿਰ ਮੈਂ ਆਰਾਮ ਨਾਲ ਬਹਿ ਕੇ ਪਾਣੀ ਵਿਹੜੇ ਦੇ ਵਿੱਚ ਬਹਿ ਕੇ ਖੁੱਲ੍ਹੀ ਜਗ੍ਹਾ 'ਤੇ ਆਰਾਮ ਨਾਲ ਪਾਣੀ ਪੀਤਾ। ਫਿਰ ਉਸ ਤੋਂ ਬਾਅਦ ਮੈਂ ਨਹਾ ਕੇ ਆਪਣਾ ਪਾਠ ਕਰਨ ਲੱਗ ਗਈ। ਪਾਠ ਮੇਰਾ ਤੁਹਾਨੂੰ ਪਤਾ ਹੀ ਹੈ ਵੀ ਮੈਂ ਅੱਗੇ ਵੀ ਤੁਹਾਨੂੰ ਵੀਡੀਓ ਵਿੱਚ ਦੱਸਿਆ ਸੀ, ਮੇਰੇ ਸਹਿਜ ਪਾਠ ਸ਼ੁਰੂ ਕੀਤੇ ਹੋਏ ਆ। ਜੇ ਮੇਰੇ ਤੋਂ ਮਤਲਬ 10 ਅੰਗ ਹੋ ਜਾਣ, 15 ਅੰਗ ਹੋ ਜਾਣ, ਤਾਂ ਮੈਂ ਡੇਲੀ ਕਰ ਰਹੀ ਹੈਗੀ। ਕਿਤੇ ਮੈਥੋਂ ਇੱਕ ਅੰਗ ਹੀ ਮਸਾਂ ਹੁੰਦਾ ਹੈਗਾ ਅਤੇ ਪਰ ਮੈਂ ਕਦੇ ਨਾਗਾ ਨਹੀਂ ਪਾਇਆ, ਪਰ ਕਰ ਰਹੀ ਹਾਂ। ਪਰ ਮੈਨੂੰ ਇਹ ਵੀ ਹੈਗਾ ਵੀ ਮੈਂ ਇਸ ਜਿਵੇਂ ਸਹਿਜ ਪਾਠ ਸ਼ੁਰੂ ਕੀਤੇ ਹੋਏ ਆ ਤਾਂ ਮੇਰਾ ਡੇਲੀ ਜਿਹੜਾ ਪਾਠ ਹੋ ਰਿਹਾ ਗਾ, ਮੈਂ ਗੁਰਬਾਣੀ ਨਾਲ ਜੁੜੀ ਹੋਈ ਹੈਗੀ। ਤਾਂ ਚਲੋ ਜੀ, ਇੱਥੇ ਮੈਂ ਸਹਿਜ ਪਾਠ ਦੇ ਵੀ ਅੰਗ ਪੜ੍ਹ ਲਏ ਸੀਗੇ ਅਤੇ ਫਿਰ ਮੈਂ ਸ੍ਰੀ ਗੁਟਕਾ ਸਾਹਿਬ ਚੱਕ ਲਈ ਸੀਗੀ। ਉਹਦੇ ਤੋਂ ਮੈਂ ਜਪੁਜੀ ਸਾਹਿਬ ਜੀ ਦੀ ਬਾਣੀ, ਚੌਪਈ ਸਾਹਿਬ ਜੀ ਦਾ ਪਾਠ, ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਫਿਰ ਮੈਂ ਅਰਦਾਸ ਕੀਤੀ ਸੀਗੀ। ਅਰਦਾਸ ਕਰਕੇ ਫਿਰ ਮੈਂ ਸ਼ਲੋਕ ਜਿਹੜਾ ਆਪਣਾ ਹੁਕਮਨਾਮਾ ਲੈਂਦੇ ਹਾਂ, ਉਹ ਲੈ ਕੇ ਫਿਰ ਮੈਂ ਆਪਦਾ ਆ ਗਈ ਸੀ ਕਿਚਨ ਦੇ ਵਿੱਚ। ਅਤੇ ਉਸ ਤੋਂ ਬਾਅਦ ਮੈਂ 4 ਵੱਜ ਗਏ ਸੀ ਮੈਨੂੰ ਇੱਥੇ। 4 ਵਜੇ ਮੈਂ ਆ ਕੇ ਚਾਹ ਧਰੀ ਹੈਗੀ। 4 ਵਜੇ ਚਾਹ ਧਰ ਕੇ ਨਾਲ ਹੀ ਮੈਂ ਬੱਚਿਆਂ ਦੀ ਰੋਟੀ ਲਈ ਆਟਾ ਗੁੰਨ ਕੇ ਰੱਖਤਾ ਸੀਗਾ। ਤਵਾ ਮੈਂ ਗੈਸ 'ਤੇ ਰੱਖ ਦਿੱਤਾ ਸੀ। ਤਾਂ ਜਿਹੜੇ ਮੇਰੇ ਬਦਾਮ ਭਿਉਂਤੇ ਪਏ ਸੀ, ਉਹਨਾਂ ਵਿੱਚੋਂ ਮੈਂ ਕੁਛ ਕੁ ਗਿਰੀਆਂ ਕੱਢ ਕੇ ਬਦਾਮ ਦੀਆਂ ਖਾਣ ਲੱਗ ਗਈ ਸੀਗੀ ਅਤੇ ਫਿਰ ਮੈਂ ਬੱਚਿਆਂ ਦੀ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ। ਨਾਲ ਹੀ ਮੈਂ ਚਾਹ ਧਰਤੀ ਸੀਗੀ। ਅਤੇ ਜੀ ਇੱਥੇ ਦੇਖੋ ਐਂ ਆ ਵੀ ਕੰਮ ਆਪਾਂ ਜਿਹੜਾ ਵੀ ਕਰਨਾ ਹੈਗਾ ਹੈ ਨਾ, ਮੈਨੂੰ ਵੀ ਇਹ ਨਹੀਂ ਹੈਗਾ ਵੀ ਤੁਸੀਂ ਸੰਦੇਹਾਂ ਜਲਦੀ ਉੱਠੋ ਆਏ ਆ, ਪਰ ਮੈਂ ਇਹ ਕਹਾਂਗੀ ਵੀ ਜਲਦੀ ਉੱਠਣਾ ਬਹੁਤ ਜ਼ਰੂਰੀ ਆ। ਜਿੰਨਾ ਹੋ ਸਕੇ ਨਾ ਉੱਠਣ ਦੀ ਕੋਸ਼ਿਸ਼ ਕਰੋ। ਪਹਿਲੇ ਦਿਨ ਤੁਹਾਨੂੰ ਔਖਾ ਲੱਗੂਗਾ, ਦੂਜੇ ਦਿਨ ਰੱਖੋ, ਬਾਅਦ 'ਚ ਤੁਹਾਡਾ ਰੂਟੀਨ ਬਣ ਜੂਗਾ। ਅਤੇ ਜਦੋਂ ਤੁਸੀਂ ਤੁਹਾਡਾ ਰੂਟੀਨ ਬਣ ਗਿਆ ਨਾ, ਤੁਹਾਨੂੰ ਆਟੋਮੈਟਿਕ ਹੀ ਸਕੂਨ ਆਉਣ ਲੱਗ ਜਾਣਾ। ਦੇਖੋ, ਸਵੇਰੇ ਜਦੋਂ ਮੈਂ ਉੱਠਦੀ ਹਾਂ ਨਾ, ਸਾਰੇ ਚਾਰ ਚੁਫੇਰੇ ਜਿਹੜੇ ਸ਼ਾਂਤੀ ਦਾ ਮਾਹੌਲ ਹੁੰਦਾ ਗਾ। ਤੁਸੀਂ ਜਦੋਂ ਆਪਦਾ ਬਿਸਤਰ ਛੱਡ ਦਿੱਤਾ ਨਾ, ਅਤੇ ਅੱਧੀ ਦੁਨੀਆ ਉਸ ਟਾਈਮ 'ਤੇ ਸੁੱਤੀ ਪਈ ਹੈਗੀ ਅਤੇ ਤੁਸੀਂ ਉਸ ਟਾਈਮ 'ਤੇ ਜਾ ਕੇ ਆਪਣੇ ਲਈ ਸਮਾਂ ਕੱਢਿਆ, ਤਾਂ ਸਮਝੋ ਵੀ ਆਪਣੇ ਆਪ ਨੂੰ ਤੁਸੀਂ ਕੁਛ ਹੱਦ ਤੱਕ ਆਪਦੇ ਆਪ 'ਚ ਹੌਸਲਾ ਕੀਤਾ, ਤੁਸੀਂ ਜਿੱਤੇ ਹੋ ਇਸ ਚੀਜ਼ ਦੇ ਵਿੱਚ, ਜਦੋਂ ਤੁਸੀਂ ਦੁਨੀਆ ਤੋਂ ਅਲੱਗ ਫਿਰਦੇ ਹੋਗੇ, ਹੈ ਨਾ। ਜਿਹੜੇ ਜਿਨ੍ਹਾਂ ਨੇ ਸੌਂ ਕੇ ਸਮਾਂ ਗੁਜ਼ਾਰਤਾ, ਉਹ ਕੁਛ ਵੀ ਨਹੀਂ ਕਰ ਪਾਉਂਦੇ ਗੇ, ਪਰ ਜਿਨ੍ਹਾਂ ਨੇ ਰਾਤਾਂ ਜਾਗ ਜਾਗ ਕੇ ਆਪਦਾ ਕੁਛ ਕਰਨਾ ਚਾਹਿਆ ਗਾ, ਦੇਖੋ ਕਿੱਥੋਂ ਤੱਕ ਪਹੁੰਚੇ ਹੋਏ ਹੈਗੇ। ਤਾਂ ਜੀ ਇੱਥੇ ਮੈਂ ਰੋਟੀ ਵੀ ਬਣਾਤੀ ਸੀ ਬੱਚਿਆਂ ਦੀ ਅਤੇ ਮੈਂ ਬੱਚਿਆਂ ਚਾਹ ਲੈ ਕੇ ਗਈ ਸੀ, ਮੇਰੇ ਹਸਬੈਂਡ ਨੂੰ ਚਾਹ ਫੜਾ ਕੇ ਅਤੇ ਉਹਨਾਂ ਨੂੰ ਮੈਂ ਨਾਲ ਉਠਾਇਆ ਅਤੇ ਫਿਰ ਅਸੀਂ ਆ ਗਏ ਸੀ ਪਸ਼ੂਆਂ ਦੇ ਵਿੱਚ। ਪਸ਼ੂਆਂ ਦੇ ਹੁਣ ਬਾਹਰ ਬੰਨੇ ਹੋਏ ਸੀਗੇ ਅਤੇ ਇਹਨਾਂ ਨਾਲ ਮੈਂ ਅੰਦਰ ਕਰਵਾਉਣੇ ਸੀਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਕਿ ਸਾਡੀ ਇੱਕ ਮੱਝ ਦੇ ਮੈਨੂੰ ਮੂਹਰੇ ਖੜ੍ਹਨਾ ਪੈਂਦਾ ਹੈਗਾ, ਕਿਉਂਕਿ ਉਹ ਬਾਹਲੀ ਭੈੜੀ ਹੈਗੀ, ਦੂਜੇ ਪਸ਼ੂਆਂ ਨੂੰ ਢਾਹ ਲੈਂਦੀ ਹੈਗੀ। ਅਤੇ ਫਿਰ ਮੈਂ ਉਹਦੇ ਨਾਲ ਇੱਕ ਮੱਝ ਤਾਂ ਬਣਾਉਣੀ ਹੁੰਦੀ ਹੈਗੀ ਅਤੇ ਬਾਅਦ ਵਿੱਚ ਗਾਂਆਂ ਚਲੋ ਮੈਂ ਆਪ ਮਤਲਬ ਖੋਲ੍ਹ ਲੈਂਦੀ ਹੈਗੀ ਅਤੇ ਨਾਲ ਹੀ ਫਿਰ ਮੈਂ ਗਾਂਆਂ ਗੂੰਆਂ ਬਣਾਉਣ ਲੱਗ ਗਈ ਹੈਗੀ। ਅਸੀਂ ਯਾਨੀ ਕਿ ਇੱਥੇ ਮੈਨੂੰ 4 ਵਜੇ ਮੈਂ ਚਾਹ ਧਰੀ ਸੀਗੀ ਅਤੇ ਮੈਨੂੰ 4:30 ਵੱਜ ਗਏ ਸੀ। 4:30 ਵਜੇ ਮੈਂ ਉਠਾ ਕੇ ਇਹਨਾਂ ਨੂੰ ਇੱਧਰ ਲੈ ਕੇ ਆਈ ਹੈਗੀ ਅਤੇ ਮੇਰੇ ਨਾਲ ਉੱਠ ਖੜ੍ਹਦੇ ਹੁੰਦੇ 4:30 ਵਜੇ ਇਹ। ਅਤੇ ਫਿਰ ਅਸੀਂ ਪਸ਼ੂ ਬੰਨ੍ਹ ਕੇ ਮੈਂ ਇਹਨਾਂ ਨੂੰ ਦਾਣਾ ਦੂਣਾ ਭੁੱਕਿਆ ਗਾ, ਫੀਡ ਭੁੱਕੀ ਹੈਗੀ ਅਤੇ ਮਤਲਬ ਇਹ ਆਪਦੇ ਪੱਠੇ ਖਾਣ ਲੱਗ ਗਏ ਹੈਗੇ। ਅਤੇ ਉਸ ਤੋਂ ਬਾਅਦ ਵੀ ਇਹ ਆ ਵੀ ਚਲੋ ਜਿਹੜਾ ਹੈ ਨਾ ਸਵੇਰੇ ਸਵੇਰੇ ਜਿਹੜਾ ਕੰਮ ਆਪਣਾ ਹੁੰਦਾ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਹੈਗੀ ਗੀ। ਇੱਕ ਤਾਂ ਸ਼ਾਂਤੀ ਦਾ ਮਾਹੌਲ ਜਿਹਾ ਹੁੰਦਾ, ਇੱਕ ਮਨ ਨਾ ਅਲੱਗ ਹੀ, ਮਤਲਬ ਤੁਹਾਡੇ ਮਨ ਦੇ ਵਿੱਚ ਜਿਹੜੇ ਬੇਕਾਰ ਜਿਹੇ ਜਿਹੜੇ ਥੋਟ ਆਉਂਦੇ ਆ ਨਾ, ਉਹ ਆਉਣੋਂ ਹਟ ਜਾਣਗੇ। ਤੁਸੀਂ ਇੱਕ ਵਾਰੀ ਮੇਰੇ ਕਹਿਣ 'ਤੇ ਸਵੇਰੇ ਉੱਠ ਕੇ ਜ਼ਰੂਰ ਵੇਖੋ ਅਤੇ ਤੁਹਾਨੂੰ ਆਪਣੇ ਆਪ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਤੁਹਾਨੂੰ ਆਪਣੇ ਆਪ ਦੱਸੂਗਾ ਵੀ ਹਾਂ, ਮੇਰੇ 'ਚ ਕਿੰਨੀ ਪਾਵਰ ਆ ਗਈ ਅਤੇ ਵੀ ਮੈਂ ਤੁਹਾਨੂੰ ਕਿਸ ਹੱਦ ਤੱਕ ਠੀਕ ਕੀਤਾ ਹੈਗਾ। ਤਾਂ ਜੀ ਇੱਥੇ ਵੇਖੋ, ਇੱਕ ਸਪੀਕਰ ਲੱਗਿਆ ਹੋਇਆ, ਇੱਥੇ ਮੇਰਾ ਪਾਠ ਚੱਲਦਾ ਹੀ ਰਹਿੰਦਾ ਹੈਗਾ। ਸ਼ਾਮ ਨੂੰ ਰਹਿਰਾਸ ਚੱਲ ਪੈਂਦੀ ਹੈ ਅਤੇ ਸਵੇਰੇ ਜਪੁਜੀ ਸਾਹਿਬ, ਸੁਖਮਨੀ ਸਾਹਿਬ ਜੀ ਦੀ ਬਾਣੀ, ਦੁੱਖ ਭੰਜਨੀ ਸਾਹਿਬ ਦਾ ਪਾਠ, ਮਤਲਬ ਸਾਰੇ ਪਾਠ ਚੱਲਦੇ ਹੀ ਰਹਿੰਦੇ ਆ। ਤਾਂ ਜੀ ਪਸ਼ੂਆਂ ਨੂੰ ਜਿਹੜਾ ਅਸੀਂ ਬਾਹਰ ਕੱਢ ਕੇ ਅਤੇ ਉਹਨਾਂ 'ਤੇ ਦਾਣਾ ਦੂਣਾ ਭੁੱਕਤਾ ਸੀਗਾ ਮੈਂ, ਅਤੇ ਫਿਰ ਮੈਂ ਆਪਦੀ ਮਸ਼ੀਨ ਲਾਤੀ ਸੀਗੀ, ਮਸ਼ੀਨ ਦੇ ਵਿੱਚ ਕੱਪੜੇ ਪਾਤੇ ਸੀਗੇ। ਦਾ ਮਸ਼ੀਨ ਦਾ ਜਿਹੜਾ ਕੰਮ ਆ ਮੇਰਾ ਇੱਥੇ ਮਤਲਬ ਮੈਨੂੰ 4 ਵੱਜ ਕੇ ਮਤਲਬ 39 ਕੁ ਮਿੰਟ ਹੋ ਗਏ ਸੀਗੇ, ਨਹੀਂ ਸੋਰੀ, 4 ਵੱਜ ਕੇ 40 ਕੁ ਮਿੰਟ ਹੋ ਗਏ ਸੀਗੇ ਅਤੇ ਕਿਉਂਕਿ ਪਸ਼ੂ ਬੰਨ੍ਹਣ 'ਤੇ ਸਾਨੂੰ ਟਾਈਮ ਲੱਗ ਗਿਆ ਸੀ। 4:30 ਵਜੇ ਅਸੀਂ ਇੱਧਰ ਆਏ ਆਂਗੇ ਅਤੇ ਨਹਾ ਤਾਂ ਮੈਂ ਲਈ ਸੀਗੀ ਪਹਿਲਾਂ ਹੀ, ਜਦੋਂ ਆਹ ਕੀਤਾ ਹੈਗਾ, ਮੈਂ ਆਪਦਾ ਪਾਣੀ ਗਰਮ ਕੋਸਾ ਕਰਕੇ ਪਾਣੀ ਪੀਤਾ ਏ। ਉਸ ਤੋਂ ਬਾਅਦ ਮੈਂ ਬੁਰਸ਼ ਕੀਤਾ, ਬੁਰਸ਼ ਕਰਕੇ ਮੈਂ ਨਹਾ ਲਈ ਸੀ। ਨਹਾ ਕੇ ਫਿਰ ਮੈਂ ਜੋਤ ਲਾਈ ਸੀ, ਫਿਰ ਮੈਂ ਪਾਠ ਕੀਤਾ ਸੀਗਾ। ਤਾਂ ਜੀ ਇੱਥੇ ਮੈਂ ਜਦੋਂ ਪਸ਼ੂਆਂ ਨੂੰ ਆਪਦੇ ਕੱਪੜੇ ਮਸ਼ੀਨ 'ਚ ਪਾ ਕੇ ਆ ਕੇ ਅਤੇ ਮੈਂ ਉਹਦੇ ਬੱਚਿਆਂ ਨੂੰ ਉਠਾ ਗਈ ਸੀਗੀ ਅਤੇ ਮੈਂ ਗੁਰਦੁਆਰਾ ਸਾਹਿਬ ਵੀ ਇੱਥੇ ਜਾ ਆਈ ਸੀਗੀ। ਗੁਰਦੁਆਰਾ ਸਾਹਿਬ ਤੋਂ ਆ ਕੇ ਮੇਰੇ ਬੱਚੇ ਉਦੋਂ ਨੂੰ ਰੈਡੀ ਹੋ ਰਹੇ ਸੀਗੇ। ਛੋਟਾ ਬੱਚੇ ਨੂੰ ਹੁਣ ਇੱਕ ਨਾ ਚੱਸ ਪੈ ਰਹੀ ਆ ਕਿ ਮੈਂ ਪੱਗ ਬੰਨ੍ਹਣੀ ਹੈਗੀ। ਉਹ ਆਪਣੇ ਆਪ ਜਿਹੜਾ ਪੱਗ ਬੰਨ੍ਹਦਾ ਹੈਗਾ ਅਤੇ ਮੈਂ ਕਿਹਾ ਚਲੋ ਜਿਹੜਾ ਬੱਚਾ ਆਪਣੇ ਆਪ ਹੈ ਨਾ ਕਰ ਰਿਹਾ ਹੈਗਾ ਤਾਂ ਉਹਨੂੰ ਆਪਾਂ ਰੋਕਣਾ ਨਹੀਂ ਹੈਗਾ। ਤਾਂ ਉਹ ਆਪਦੀ ਮਰਜ਼ੀ ਦੇ ਨਾਲ ਹੁਣ ਕਹਿੰਦਾ ਮੈਂ ਕੇਸ ਰੱਖਣੇ। ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਜਦੋਂ ਆਪਾਂ ਛੋਟੇ ਹੁੰਦੇ ਬੱਚਿਆਂ ਦੇ ਰੱਖ ਲੈਂਦੇ ਹੈਗੇ, ਬੱਚੇ ਵੱਡੇ ਹੋ ਕੇ ਕਟਾ ਦਿੰਦੇ ਹੈਗੇ, ਉਦੋਂ ਮਾਂ ਨੂੰ ਬਹੁਤ ਦੁੱਖ ਹੁੰਦਾ। ਜਿਹੜੇ ਬੱਚੇ ਨੂੰ ਸੂਹ ਆਈ ਹੋਵੇ, ਆਪਣੇ ਆਪ ਚੀਜ਼ ਰੱਖਦਾ ਹੈਗਾ, ਉਹ ਸਾਰੀ ਉਮਰ ਉਹਨੂੰ ਇਹ ਹੋਊਗਾ ਵੀ ਹਾਂ, ਮੈਂ ਆਪਦੀ ਮਰਜ਼ੀ ਨਾਲ ਇਹ ਕੀਤਾ ਸੀਗਾ। ਤਾਂ ਸ਼ੁਰੂ ਤੋਂ ਕੇਸ ਰੱਖਣਾ ਕੋਈ ਮਾੜੀ ਗੱਲ ਨਹੀਂ ਹੈਗੀ ਗੀ, ਪਰ ਇਹ ਹੈਗਾ ਵੀ ਮੈਨੂੰ ਹੁਣ ਖੁਸ਼ੀ ਹੋਈ ਹੈ ਕਿ ਮੇਰਾ ਬੱਚਾ ਖੁਦ ਆਪ ਕਹਿ ਰਿਹਾ ਹੈਗਾ ਵੀ ਮੈਂ ਕੇਸ ਰੱਖਣੇ ਹੈਗੇ। ਤਾਂ ਕੇਸ ਰੱਖ ਕੇ ਉਹਨੇ ਪੱਗ ਬੰਨ੍ਹਣੀ ਸ਼ੁਰੂ ਕਰ ਦਿੱਤੀ ਹੈਗੀ। ਅਤੇ ਜੇ ਉਹਨੂੰ ਵਿਚਾਰੇ ਨੂੰ ਥੋੜ੍ਹਾ ਜਿਹਾ ਉਹ ਪੱਗ ਬੰਨ੍ਹਣ 'ਚ ਔਖਿਆਈ ਜਿਹੀ ਆਉਂਦੀ ਹੈਗੀ, ਅਤੇ ਪਰ ਉਹ ਮੇਰੇ ਹਸਬੈਂਡ ਉਹਨੂੰ ਦੱਸ ਦਿੰਦੇ ਹੁੰਦੇ ਆ ਵੀ ਤੂੰ ਇਸ ਤਰ੍ਹਾਂ ਐਂ ਬੰਨ੍ਹ, ਤਾਂ ਉਹਦੀ ਪ੍ਰੈਕਟਿਸ ਕਰਵਾਉਂਦੇ ਹੈਗੇ। ਅਤੇ ਇੱਥੇ ਮੈਂ ਨਾ ਉਹਨਾਂ ਦੀ ਗੁਰਦੁਆਰਾ ਸਾਹਿਬ ਤੋਂ ਆ ਕੇ ਉਹਨਾਂ ਦੇ ਟੀਫਨ, ਲੰਚ ਬਾਕਸ ਜਿਹੜੇ ਪੈਕ ਕਰਤੇ ਸੀਗੇ। ਉਸ ਤੋਂ ਬਾਅਦ ਮੈਂ ਲੰਚ ਬਾਕਸ ਪੈਕ ਕਰਕੇ ਉਹਨਾਂ ਦੇ ਅਤੇ ਇਹ ਉਹ ਆਪਦਾ ਤਿਆਰ ਹੋ ਰਹੇ ਸੀਗੇ। ਸਾਰਾ ਕੁਛ ਮੈਂ ਉਹਨਾਂ ਦਾ ਰੈਡੀ ਕਰਤਾ ਸੀਗਾ, ਪਾਣੀ ਵਾਲੀਆਂ ਬੋਤਲਾਂ ਪਾਤੀਆਂ ਸੀ, ਬੈਗ ਬੂਗ ਸਾਰੇ ਰੈਡੀ ਕਰਤੇ ਸੀਗੇ, ਬਿਸਕੁਟਾਂ ਦੇ ਪੈਕਟ ਪਾਤੇ ਸੀਗੇ ਵਿੱਚ, ਅਤੇ ਫਿਰ ਮੈਂ ਬਿਸਤਰਾ ਨਾਲ ਦੀ ਨਾਲ ਚੱਕਣ ਲੱਗ ਗਈ ਸੀਗੀ। ਇਹ ਜਿਹੜੀ ਮੇਰੀ ਵੀਡੀਓ ਆ, ਅੱਜ ਮੇਰਾ ਇੱਕ ਪਹਿਲਾ ਪਾਰਟ ਹੈਗਾ, ਇਸ ਤੋਂ ਅਗਲਾ ਪਾਰਟ ਕੱਲ੍ਹ ਨੂੰ ਆਊਗਾ। ਤੁਸੀਂ ਮੇਰੇ ਨਾਲ ਜੁੜੇ ਰਹੋ, ਕਿਉਂਕਿ ਜੇ ਮੈਂ ਅੱਜ ਹੀ ਇੰਨਾ ਸਾਰਾ ਕੁਛ ਵੀ ਇੱਕ ਵੀਡੀਓ ਦੇ ਵਿੱਚ ਉਹ ਕਰ ਦਿੰਦੀ। ਇਹ ਜਿਹੜੀ ਮੇਰੀ ਵੀਡੀਓ ਅੱਜ ਦੇ 3:10 ਤੋਂ ਲੈ ਕੇ ਸ਼ਾਮ ਸਵੇਰ ਦੇ, ਸੋਰੀ, ਸਵੇਰ ਦੇ 6 ਵਜੇ ਤੱਕ ਆ, ਕਿਉਂਕਿ ਬੱਚੇ ਸਕੂਲ ਚਲੇ ਜਾਂਦੇ ਹੈਗੇ ਅਤੇ ਓਨੇ ਟਾਈਮ ਦੀ ਮੇਰੀ ਵੀਡੀਓ। ਇਸ ਤੋਂ ਜਿਹੜਾ ਨੈਕਸਟ ਪਾਰਟ ਹੈਗਾ 6 ਵਜੇ ਤੋਂ ਬਾਅਦ ਵਾਲਾ, ਉਹ ਮੇਰਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਊਗਾ। ਅਤੇ ਤੁਸੀਂ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਅੱਗੇ ਮੇਰੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ, ਜਿਹਦੇ ਨਾਲ ਕਿ ਮੈਨੂੰ ਮੋਟੀਵੇਸ਼ਨ ਮਿਲ ਸਕੇ ਕਿ ਮੈਂ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਵਾਂ। ਅਤੇ ਜੀ ਹੁਣ ਮੇਰੇ ਬੱਚੇ ਜਮਾਂ ਰੈਡੀ ਹੋ ਗਏ ਹੈਗੇ ਅਤੇ ਇਹਨਾਂ ਦੀ ਬੱਸ ਆਉਣ ਵਾਲੀ ਆ। ਹੁਣ ਬੱਸ ਆਉਂਦੇ ਆਉਂਦੇ ਤਾਂ ਮੈਨੂੰ ਥੋੜ੍ਹਾ ਜਿਹਾ ਟਾਈਮ ਰਹਿ ਗਿਆ ਸੀਗਾ ਅਤੇ ਮੈਂ ਕਿਹਾ ਚਲੋ ਮੈਂ ਅੰਦਰਾਂ ਦੇ ਵਿੱਚ ਝਾੜੂ ਮਾਰ ਦਿੰਦੀ ਹੁੰਦੀ ਹਾਂ। ਇਸ ਟਾਈਮ 'ਤੇ ਜੋ ਮੈਥੋਂ ਜਿਹੜਾ ਵੀ ਕੰਮ ਹੁੰਦਾ ਹੈਗਾ, ਮੈਂ ਉਹ ਕਰਨ ਦੀ ਬਹੁਤ ਕੋਸ਼ਿਸ਼ ਕਰਦੀ ਹੁੰਦੀ ਹੈਗੀ। ਤਾਂ ਮੈਂ ਦੇਖੋ ਕਮਰਿਆਂ ਦੇ ਵਿੱਚ ਝਾੜੂ ਵੀ ਮਾਰ ਰਹੀ ਹਾਂ ਅਤੇ ਇੱਥੇ ਹੁਣ ਬੱਸ ਦਾ ਅਲਾਰਮ ਵੱਜ ਗਿਆ ਸੀਗਾ, ਸੋਰੀ, ਹਾਰਨ ਵੱਜ ਗਿਆ ਸੀਗਾ, ਅਤੇ ਮੈਂ ਬੱਚਿਆਂ ਨੂੰ ਚੜ੍ਹਾ ਆਈ ਸੀਗੀ ਅਤੇ ਆ ਕੇ ਫਿਰ ਮੈਂ ਇੱਥੇ LCD 'ਤੇ ਪਾਠ ਲਾ ਰਹੀ ਸੀਗੀ ਅਤੇ ਪਾਠ ਲਾ ਕੇ ਫਿਰ ਮੈਂ ਆਪਦਾ ਜਿਹੜਾ ਝਾੜੂ ਚੱਕਾ ਅਗਲਾ ਸਫਾਈ ਕਰਨ ਲੱਗ ਗਈ ਸੀਗੀ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜੀ, ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹਦਾ ਪਾਰਟ ਕੱਲ੍ਹ ਨੂੰ ਆਊਗਾ, ਜਿਹੜਾ ਮੇਰਾ ਕੰਮ ਅੱਗੇ ਹੈਗਾ, ਕਿਉਂਕਿ ਹੁਣ ਸਵੇਰ ਮਾਰਨਿੰਗ ਰੂਟੀਨ ਤੁਹਾਡੇ ਨਾਲ ਸ਼ੇਅਰ ਕੀਤਾ, ਇਹ ਅੱਧਾ ਹੀ ਕੀਤਾ ਹੋਇਆ ਗਾ। ਅਤੇ ਇੱਥੇ ਮੈਂ ਸਫਾਈ ਵੀ ਕਰਨ ਲੱਗੀ ਸੀ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਸਾਰਿਆਂ ਨੂੰ ਬਾਏ।